ਬਹੁਤ ਧੰਨਵਾਦ, ਵਧਾਈਆਂ ਤੇ ਸਾਰਿਆਂ ਵੱਲੋਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਹੋਲੀ ਦਾ ਧੂੰਆਂ ਬਾਲਿਆ ਜਾ ਰਿਹਾ ਵਾ, ਇਹ ਇੱਕ ਪਰੰਪਰਕ ਪਵਿੱਤਰ ਤਿਉਹਾਰ ਵਾ, ਜਿਹੜਾ ਦੁੱਲੇ ਭੱਟੀ ਤੋਂ ਸ਼ੁਰੂ ਹੋਇਆ। ਭੈਣ ਸੁੰਦਰੀ ਦੇ ਸਿਰ ਦੇ ਉੱਤੇ ਜਦੋਂ ਉਹਨੇ ਆਪਣੀ ਦਸਤਾਰ ਰੱਖ ਕੇ ਧੀ ਬਣਾਇਆ, ਉਦੋਂ ਤੋਂ ਸ਼ੁਰੂ ਹੋਇਆ ਤਿਉਹਾਰ ਅੱਜ 16ਵੀਂ ਸਦੀ ਤੋਂ 21ਵੀਂ ਸਦੀ ਦੇ ਵਿੱਚ ਲਗਾਤਾਰ ਜਿਹੜਾ ਉਹ ਮਨਾਇਆ ਜਾ ਰਿਹਾ ਔਰ ਪੂਰੇ ਭਾਰਤ ਵੱਲੋਂ ਮਨਾਇਆ ਜਾ ਰਿਹਾ ਵਾ, ਕਿਉਂਕਿ ਦੁੱਲਾ ਭੱਟੀ ਜੀ ਵੀ ਕਿਸਾਨ ਪੱਖੀ ਸੀ ਔਰ ਮੁਗਲ ਵਿਰੋਧੀ ਸੀ। ਐਸ ਕਰਕੇ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਪਰਿਵਾਰ ਸਮੇਤ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਇਹਦੇ ਬਾਵਜੂਦ ਉਹ ਚੜ੍ਹਦੀ ਕਲਾ 'ਚ ਰਹੇ। ਅੱਜ ਆਹ ਜਿਹੜੀਆਂ ਖੇਤੀ ਨੀਤੀ ਦੇ ਖਰੜੇ ਦੀਆਂ ਕਾਪੀਆਂ ਆਗੂਆਂ ਨੇ ਮਾਤਾਵਾਂ ਭੈਣਾਂ ਦੇ ਹੱਥਾਂ 'ਚ ਫੜੀਆਂ ਵਾ, ਇਹ ਉਹੀ ਖੇਤੀ ਨੀਤੀ ਆ ਜਿਹੜੇ ਤਿੰਨ ਕਾਨੂੰਨ ਰੱਦ ਕਰਵਾਉਣ ਵਾਸਤੇ 13 ਮਹੀਨੇ ਦਿੱਲੀ ਦੇ ਬਰੂਹਾਂ ਤੇ ਬੈਠੇ ਰਹੇ ਸੀ ਤੇ ਮੋਦੀ ਨੇ ਉਦੋਂ ਕਿਹਾ ਸੀ ਕਿ ਮੈਂ ਇਬਾਰਤ ਨਹੀਂ ਪੜ੍ਹਾ ਸਕਿਆ, ਦੱਸ ਨਹੀਂ ਸਕਿਆ। ਔਰ ਆਹ ਦੱਸਣ ਵਾਸਤੇ 15 ਨਵੰਬਰ ਤੋਂ ਦੁਬਾਰਾ ਇਹ ਸਟੇਟਾਂ ਦਾ ਹਿੱਸਾ ਬਣਾਤਾ ਵੀ ਇਹਨਾਂ ਨੂੰ ਭਾਈ ਜਲਦੀ ਲਾਗੂ ਕਰੋ। ਪਰ ਅੱਜ ਅਸੀਂ ਇਹ ਦਿਹਾੜੇ ਦੇ ਉੱਤੇ ਇਹਨਾਂ ਨੂੰ ਫੂਕ ਕੇ ਮੋਦੀ ਨੂੰ ਦੱਸਣਾ ਚਾਹੁੰਦੇ ਆ ਵੀ ਬੇਸ਼ੱਕ ਤੁਸੀਂ ਕਾਰਪੋਰੇਟ ਪੱਖੀ ਹੋ ਕੇ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਜੇ, ਅਸੀਂ ਦੇਸ਼ ਦੇ 140 ਕਰੋੜ ਭਾਰਤੀ ਲੋਕ ਹਰ ਹਾਲ ਦੇ ਵਿੱਚ ਆਪਣੇ ਖੇਤ ਖਲਿਆਣ, ਜ਼ਮੀਨਾਂ, ਆਪਣੀ ਮੰਡੀ, ਆਪਣਾ ਅਨਾਜ ਸੈਕਟਰ ਬਚਾਵਾਂਗੇ। ਸੋ ਇਹਨਾਂ ਨੂੰ ਅਸੀਂ ਫੂਕਣਾ। ਹੁਣ ਮੈਂ ਆਗੂਆਂ ਨੂੰ ਬੇਨਤੀ ਕਰੂੰਗਾ ਵੀ ਅੱਗ ਲਾਉਣੇ ਆ, ਇੱਕ ਇੱਕ ਆਗੂ ਨਾਲ ਮਾਤਾਵਾਂ ਭੈਣਾਂ ਇਸ ਤਰ੍ਹਾਂ ਵਾਰੀ ਦੇ ਨਾਲ ਜਾ ਕੇ ਤੇ ਆਪਾਂ ਇਹ ਭੁੱਗੇ ਦੇ ਵਿੱਚ ਸਾਰਾ ਕੁਝ ਪਾ ਦੇਣਾ ਵਾ।
ਮੋਦੀ ਤੇਰੀ।